ਦੋਸਤੋ, ਇਸ ਸਮੇਂ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਤੁਹਾਨੂੰ ਪਤਾ ਹੀ ਹੈ ਕਿ ਪਿਛਲੇ ਦਿਨੀ ਅਮਰੀਕਾ ਦੇ ਰਾਸ਼ਟਰਪਤੀ ਨੇ ਵੱਡਾ ਐਲਾਨ ਕਰ ਦਿੱਤਾ ਸੀ ਕਿ ਜਿਹੜੇ ਅਮਰੀਕਾ ਵਿੱਚ ਗੈਰ ਕਾਨੂੰਨੀ ਪ੍ਰਵਾਸੀ ਰਹਿ ਰਹੇ ਨੇ, ਉਹਨਾਂ ਨੂੰ ਦੇਸ਼ ਵਿੱਚੋਂ ਬਾਹਰ ਕੱਢ ਦਿੱਤਾ ਜਾਵੇਗਾ। ਇਸ ਦੇ ਨਾਲ ਸੰਬੰਧਿਤ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਤੁਸੀਂ ਜੁੜੇ ਰਹੋ ਆਪਣੇ ਲਾਈਵ ਸੱਚ ਟੀਵੀ ਨਾਲ। ਬਹੁਤ ਮਿਹਰਬਾਨੀ, ਸ਼ੁਕਰੀਆ। ਤੁਹਾਨੂੰ ਦੱਸ ਦਈਏ ਕਿ ਅੱਜ ਜੋ ਇਹ ਵੱਡੀ ਖਬਰ ਸਾਹਮਣੇ ਆ ਰਹੀ ਹੈ, ਉਹ ਅਮਰੀਕਾ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿ ਪਿਛਲੇ ਦਿਨੀ ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਵੱਡਾ ਐਲਾਨ ਕਰ ਦਿੱਤਾ ਸੀ ਕਿ ਜਿਹੜੇ ਉਹਨਾਂ ਦੇ ਦੇਸ਼ ਵਿੱਚ ਗੈਰ ਕਾਨੂੰਨੀ ਪ੍ਰਵਾਸੀ ਟੈਂਪਰੇਰੀ ਤੌਰ ਤੇ ਰਹਿ ਰਹੇ ਸਨ, ਉਹਨਾਂ ਨੂੰ ਦੇਸ਼ ਵਿੱਚੋਂ ਬਾਹਰ ਕੱਢ ਦਿੱਤਾ ਜਾਵੇਗਾ ਤੇ ਅੱਜ ਉਸ ਚੀਜ਼ ਦੀ ਸ਼ੁਰੂਆਤ ਕਰ ਦਿੱਤੀ ਗਈ ਹੈ। ਤੁਹਾਨੂੰ ਦੱਸ ਦਈਏ ਕਿ ਅੱਜ ਜਦੋਂ ਹੀ ਡੋਨਾਲਡ ਟਰੰਪ ਨੇ ਪਿਛਲੇ ਦਿਨੀ ਐਲਾਨ ਕਰ ਦਿੱਤਾ ਸੀ, ਤਾਂ ਅੱਜ ਦੋ ਜਹਾਜ਼ ਭਰ ਕੇ ਵਿਅਕਤੀਆਂ ਦੇ ਦੇਸ਼ ਵਿੱਚੋਂ ਬਾਹਰ ਕੱਢ ਦਿੱਤੇ ਗਏ ਨੇ, ਜਿਨ੍ਹਾਂ ਦੇ ਦੌਰਾਨ ਉਹਨਾਂ ਨੂੰ ਬਾਰਡਰ ਤੋਂ ਬਾਹਰ ਕੱਢ ਦਿੱਤਾ ਗਿਆ ਹੈ ਅਤੇ ਉਹਨਾਂ ਨੂੰ ਕਿਹਾ ਗਿਆ ਹੈ ਕਿ ਹੁਣ ਤੁਸੀਂ ਆਪਣੇ ਆਪਣੇ ਦੇਸ਼ ਜਾ ਸਕਦੇ ਅਤੇ ਆਰਮੀ ਫੌਜਾਂ ਵੀ ਬਾਰਡਰ ਦੇ ਉੱਤੇ ਆਪਣੀ ਸਖਤੀ ਵਰਤ ਰਹੀਆਂ ਨੇ। ਤੁਹਾਨੂੰ ਦੱਸ ਦਈਏ ਕਿ ਅਮਰੀਕਾ ਦੇ ਡੋਨਾਲਡ ਟਰੰਪ ਨੇ ਵੱਡਾ ਐਲਾਨ ਕੀਤਾ ਸੀ ਕਿ ਜਿਹੜੇ ਉਸ ਦੇ ਦੇਸ਼ ਵਿੱਚ ਬਿਨਾਂ ਕਿਸੇ ਪੀਆਰ ਤੋਂ ਜਾਂ ਪੱਕੇ ਤੌਰ ਤੇ ਨਹੀਂ ਰਹਿ ਰਹੇ ਹਨ, ਉਹਨਾਂ ਨੂੰ ਦੇਸ਼ ਵਿੱਚੋਂ ਬਾਹਰ ਕੱਢ ਦਿੱਤਾ ਜਾਵੇਗਾ ਅਤੇ ਅੱਜ ਉਸ ਦੀ ਸ਼ੁਰੂਆਤ ਕਰ ਦਿੱਤੀ ਗਈ ਹੈ। ਅੱਜ ਦੋ ਵੱਡੇ ਜਹਾਜ਼ ਭਰ ਕੇ ਉਹਨਾਂ ਨੇ ਦੇਸ਼ ਵਿੱਚੋਂ ਬਾਹਰ ਕੱਢ ਦਿੱਤੇ ਹਨ ਅਤੇ ਬਾਰਡਰ ਉੱਤੇ ਉਤਾਰ ਦਿੱਤੇ ਹਨ, ਜਿਸ ਦੇ ਦੌਰਾਨ ਇਹ ਗੱਲ ਆਖੀ ਗਈ ਹੈ ਕਿ ਹੁਣ ਤੁਸੀਂ ਆਪੋ ਆਪਣੇ ਦੇਸ਼ ਜਾ ਸਕਦੇ ਹਨ। ਉਸ ਦੇ ਦੁਆਰਾ ਇਹ ਐਲਾਨ ਕੀਤਾ ਗਿਆ ਸੀ ਕਿ ਜਿਹੜੇ ਵਿਅਕਤੀ ਮੇਰੇ ਦੇਸ਼ ਵਿੱਚ ਬਿਨਾਂ ਕਿਸੇ ਪੱਕੇ ਤੌਰ ਤੇ ਜਾਂ ਬਿਨਾਂ ਕਿਸੇ ਪੀਆਰ ਤੋਂ ਰਹਿ ਰਹੇ ਹਨ, ਟੈਂਪਰੇਰੀ ਰਹਿ ਰਹੇ ਹਨ, ਉਹਨਾਂ ਨੂੰ ਮੈਂ ਇਸ ਦੇਸ਼ ਵਿੱਚ ਨਹੀਂ ਰੱਖ ਸਕਦਾ, ਕਿਉਂਕਿ ਉਹ ਗੈਰ ਕਾਨੂੰਨੀ ਪ੍ਰਵਾਸੀ ਨੇ। ਜਿਸ ਦੇ ਦੌਰਾਨ ਉਸ ਵੱਲੋਂ ਐਲਾਨ ਕੀਤਾ ਗਿਆ ਸੀ ਕਿ ਹੁਣ ਮੈਂ ਇਹਨਾਂ ਨੂੰ ਆਪਣੇ ਦੇਸ਼ ਵਿੱਚ ਨਹੀਂ ਰੱਖ ਸਕਦਾ, ਜਿਸ ਦੇ ਦੌਰਾਨ ਉਹਨਾਂ ਵੱਲੋਂ ਉਹਨਾਂ ਨੂੰ ਕੱਢਿਆ ਗਿਆ ਹੈ ਅਤੇ ਅੱਜ ਇਸ ਗੱਲ ਦੀ ਸ਼ੁਰੂਆਤ ਕਰ ਦਿੱਤੀ ਗਈ ਹੈ। ਤੁਹਾਨੂੰ ਦੱਸ ਹੀ ਦਿੱਤਾ ਹੈ ਕਿ ਉਹਨਾਂ ਨੇ ਵੱਡੇ ਤੌਰ ਤੇ ਦੋ ਵੱਡੇ ਜਹਾਜ਼ ਭਰ ਕੇ ਲੋਕਾਂ ਦੇ ਉਹ ਦੇਸ਼ ਚੋਂ ਬਾਹਰ ਕੱਢ ਦਿੱਤੇ ਨੇ ਅਤੇ ਬਾਰਡਰ ਤੇ ਵੀ ਆਰਮੀ ਫੌਜਾਂ ਦੀ ਸਖਤੀ ਵਰਤੀ ਜਾ ਚੁੱਕੀ ਹੈ, ਜਿਸ ਦੇ ਦੌਰਾਨ ਉਹਨਾਂ ਵੱਲੋਂ ਇਹ ਦੱਸਿਆ ਗਿਆ ਹੈ ਕਿ ਪਹਿਲਾਂ ਵੀ ਇਹ ਐਲਾਨ ਕੀਤਾ ਸੀ, ਪਹਿਲਾਂ ਵੀ ਅੱਜ ਤੋਂ ਕਈ ਸਾਲ ਪਹਿਲਾਂ ਵੀ ਪਹਿਲਾਂ ਵਾਲੇ ਰਾਸ਼ਟਰਪਤੀ, ਜੋ ਅਮਰੀਕਾ ਦੇ ਪਹਿਲਾਂ ਵਾਲੇ ਰਾਸ਼ਟਰਪਤੀ ਸੀ, ਉਹਨਾਂ ਨੇ ਵੀ ਐਲਾਨ ਕੀਤਾ ਸੀ, ਜਿਸ ਦੇ ਦੌਰਾਨ ਉਦੋਂ ਵੀ ਵੱਡੀ ਗਿਣਤੀ ਵਿੱਚ ਲੋਕ ਅਮਰੀਕਾ ਤੋਂ ਭਾਰਤ ਵਿੱਚ ਪਹੁੰਚੇ ਸਨ। ਜਿਸ ਦੇ ਦੌਰਾਨ ਹੁਣ ਵੀ ਅੱਜ ਇਹ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਕਿ ਤੁਹਾਨੂੰ ਪਤਾ ਹੀ ਹੈ ਪਿਛਲੇ ਦਿਨੀ ਡੋਨਾਲਡ ਟਰੰਪ ਨੇ ਐਲਾਨ ਕੀਤਾ ਸੀ ਕਿ ਹੁਣ ਮੇਰੇ ਦੇਸ਼ ਵਿੱਚ ਕੋਈ ਵੀ ਟੈਂਪਰੇਰੀ ਤੌਰ ਤੇ ਨਹੀਂ ਰਹੇ। ਕੋਈ ਵੀ ਬੱਚਾ ਪੈਦਾ ਹੁੰਦਾ ਹੈ ਜਾਂ ਮਾਤਾ ਉਸਦੀ ਪ੍ਰੈਗਨੈਂਟ ਹੁੰਦੀ ਹੈ, ਜਦੋਂ ਹੀ ਬੱਚਾ ਜਨਮ ਲੈਂਦਾ ਹੈ, ਜਨਮ ਲੈਣ ਦੇ ਅਨੁਸਾਰ ਹੀ ਪਹਿਲਾਂ ਤਾਂ ਬੱਚੇ ਨੂੰ ਉੱਥੇ ਪੀਆਰ ਮਿਲ ਜਾਂਦੀ ਸੀ, ਜਿਸ ਦੇ ਦੌਰਾਨ ਉਹ ਉੱਥੇ ਰਹਿਣਾ ਸਹਿਣਾ ਉਸਦਾ ਸਾਰਾ ਉਹ ਅਮਰੀਕਾ ਵਜੋਂ ਹੁੰਦਾ ਸੀ, ਅਮਰੀਕਾ ਦੇ ਦੇਸ਼ ਵਜੋਂ ਹੁੰਦਾ ਸੀ। ਪਰ ਹੁਣ ਉਹਨਾਂ ਨੇ ਐਲਾਨ ਕਰ ਦਿੱਤਾ ਗਿਆ ਹੈ, ਜੇਕਰ ਕੋਈ ਲੇਡੀ ਪ੍ਰੈਗਨੈਂਟ ਹੈ, ਉਸਦਾ ਜੋ ਬੱਚਾ ਜਨਮ ਲੈਂਦਾ ਹੈ, ਜਦੋਂ ਹੀ ਉਹ ਜਨਮ ਲੈਂਦਾ ਹੈ, ਜੇਕਰ ਉਸਦੇ ਮਾਤਾ-ਪਿਤਾ ਉੱਥੇ ਟੈਂਪਰੇਰੀ ਰਹਿ ਰਹੇ ਨੇ ਤਾਂ ਉਹਨਾਂ ਨੂੰ ਵੀ ਪੀਆਰ ਨਹੀਂ ਮੰਨਿਆ ਜਾਵੇਗਾ, ਜਿਸ ਦੇ ਦੌਰਾਨ ਉਹਨਾਂ ਨੂੰ ਵੀ ਦੇਸ਼ ਨਿਕਾਲਾ ਦਿੱਤਾ ਜਾਵੇਗਾ। ਤੇ ਤੁਹਾਡੇ ਨਾਲ ਇਹ ਖਬਰ ਸਾਂਝੀ ਕੀਤੀ ਹੈ, ਤਸਵੀਰਾਂ ਇਸ ਮੌਕੇ ਦੀਆਂ ਤੁਸੀਂ ਦੇਖ ਸਕਦੇ। ਦੁਬਾਰਾ ਤੁਹਾਨੂੰ ਫਿਰ ਤੋਂ ਦੱਸ ਦਈਏ ਕਿ ਅੱਜ ਡੋਨਾਲਡ ਟਰੰਪ ਨੇ ਆਪਣੀ ਵੱਡੀ ਗੱਲ ਨੂੰ ਅੰਜਾਮ ਦੇ ਦਿੱਤਾ ਹੈ। ਤੁਹਾਨੂੰ ਪਤਾ ਹੀ ਹੈ ਕਿ ਪਿਛਲੇ ਦਿਨੀ ਉਹਨਾਂ ਨੇ ਇੱਕ ਵੱਡਾ ਐਲਾਨ ਕੀਤਾ ਸੀ, ਜਿਸ ਦੇ ਦੌਰਾਨ ਉਹਨਾਂ ਵਜੋਂ ਇਹ ਗੱਲ ਕਹੀ ਗਈ ਸੀ ਕਿ ਜਿਹੜੇ ਗੈਰ ਕਾਨੂੰਨੀ ਪ੍ਰਵਾਸੀ ਮੇਰੇ ਦੇਸ਼ ਵਿੱਚ ਰਹਿ ਰਹੇ ਨੇ, ਉਹਨਾਂ ਨੂੰ ਦੇਸ਼ ਨਿਕਾਲਾ ਦਿੱਤਾ ਜਾਵੇਗਾ। ਪੂਰੀ ਗੱਲ ਤੁਹਾਡੇ ਨਾਲ ਅੱਗੇ ਸਾਂਝੀ ਕਰਦੇ ਹਾਂ, ਤੁਸੀਂ ਜੁੜੇ ਰਹੋ ਆਪਣੇ ਲਾਈਵ ਸੱਚ ਟੀਵੀ ਨਾਲ। ਬਹੁਤ ਮਿਹਰਬਾਨੀ, ਸ਼ੁਕਰੀਆ। ਤੁਹਾਨੂੰ ਦੱਸ ਦਈਏ ਕਿ ਅੱਜ ਜੋ ਇਹ ਖਬਰ ਸਾਹਮਣੇ ਆ ਰਹੀ ਹੈ, ਉਹ ਅਮਰੀਕਾ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿ ਟਰੰਪ ਨੇ ਇੱਕ ਵੱਡਾ ਐਲਾਨ ਕੀਤਾ ਸੀ, ਵੱਡਾ ਬਿਆਨ ਦਿੱਤਾ ਸੀ, ਜਿਸ ਦੇ ਦੌਰਾਨ ਉਸ ਦੇ ਦੁਆਰਾ ਇਹ ਕਿਹਾ ਗਿਆ ਸੀ ਕਿ ਜੋ ਗੈਰ ਕਾਨੂੰਨੀ ਪ੍ਰਵਾਸੀ ਮੇਰੇ ਦੇਸ਼ ਵਿੱਚ ਰਹਿ ਰਹੇ ਨੇ, ਉਹਨਾਂ ਨੂੰ ਪੱਕੇ ਤੌਰ ਤੋਂ ਇੱਥੋਂ ਜਾਣਾ ਪਵੇਗਾ ਤੇ ਬਾਅਦ ਵਿੱਚ ਉਹ ਇੱਥੇ ਨਹੀਂ ਆ ਸਕਣਗੇ। ਤੁਹਾਡੇ ਨਾਲ ਗੱਲ ਸਾਂਝੀ ਕਰਦੇ ਹਾਂ। ਤੁਹਾਨੂੰ ਦੱਸ ਦਈਏ ਕਿ ਪਿਛਲੇ ਦਿਨੀ ਟਰੰਪ ਨੇ ਵੱਡਾ ਐਲਾਨ ਕੀਤਾ ਸੀ ਤੇ ਅੱਜ ਉਸ ਗੱਲ ਦੀ ਸ਼ੁਰੂਆਤ ਹੋ ਚੁੱਕੀ ਹੈ। ਅੱਜ ਵੱਡੇ ਤੌਰ ਤੇ ਵੱਡੇ ਜਹਾਜ਼ ਭਰ ਕੇ ਲੋਕਾਂ ਦੇ ਉਹ ਦੇਸ਼ ਚੋਂ ਬਾਹਰ ਕੱਢ ਦਿੱਤੇ ਗਏ ਨੇ ਅਤੇ ਬਾਰਡਰ ਤੇ ਉਹਨਾਂ ਨੂੰ ਉਤਾਰ ਦਿੱਤਾ ਗਿਆ ਤੇ ਬਾਰਡਰ ਤੇ ਵੱਡੀ ਗਿਣਤੀ ਵਿੱਚ ਆਰਮੀ ਫੌਜਾਂ ਦੀ ਵੀ ਸਖਤੀ ਵਰਤੀ ਗਈ ਹੈ, ਜਿਸ ਦੇ ਦੌਰਾਨ ਟਰੰਪ ਦੇ ਦੁਆਰਾ ਇਹ ਬਿਆਨ ਦਿੱਤੇ ਗਏ ਸੀ ਕਿ ਇਹ ਐਲਾਨ ਕੀਤਾ ਗਿਆ ਹੈ ਕਿ ਹੁਣ ਤੁਸੀਂ ਸਾਡੇ ਦੇਸ਼ ਵਿੱਚ ਨਹੀਂ, ਕਿ ਹੁਣ ਤੁਸੀਂ ਕਿ ਜੋ ਵਿਅਕਤੀ ਟੈਂਪਰੇਰੀ ਤੌਰ ਤੇ ਮੇਰੇ ਦੇਸ਼ ਵਿੱਚ ਰਹਿ ਰਹੇ ਸੀ, ਉਹਨਾਂ ਨੂੰ ਹੁਣ ਮੈਂ ਦੇਸ਼ ਵਿੱਚੋਂ ਬਾਹਰ ਕੱਢ ਰਿਹਾ ਹਾਂ। ਅਤੇ ਉਸ ਦੁਆਰਾ ਇਹ ਵੀ ਕਿਹਾ ਗਿਆ ਸੀ ਕਿ ਜਿਹੜੇ ਬੱਚੇ ਹੁਣ ਜਨਮ ਲੈਂਦੇ ਨੇ, ਨਵਾਂ ਜਨਮ ਲੈਂਦੇ ਹਨ, ਪਹਿਲਾਂ ਤਾਂ ਉਹਨਾਂ ਨੂੰ ਪੀਆਰ ਮਿਲ ਜਾਂਦੀ ਸੀ, ਜੇਕਰ ਉਹਨਾਂ ਦੇ ਮਾਤਾ-ਪਿਤਾ ਵੀ ਟੈਂਪਰੇਰੀ ਤੌਰ ਤੇ ਰਹਿੰਦੇ ਸੀ ਤਾਂ ਵੀ ਉਹਨਾਂ ਨੂੰ ਪੀਆਰ ਮਿਲ ਜਾਂਦੀ ਸੀ। ਪਰ ਹੁਣ ਦੇ ਯੁੱਗ ਵਿੱਚ, ਅੱਜ ਦੇ ਦਿਨਾਂ ਵਿੱਚ ਉਸ ਬੱਚੇ ਨੂੰ ਜੇਕਰ ਉਸਦੇ ਮਾਤਾ-ਪਿਤਾ ਟੈਂਪਰੇਰੀ ਤੌਰ ਤੇ ਅਮਰੀਕਾ ਵਿੱਚ ਰਹਿ ਰਹੇ ਨੇ ਤਾਂ ਉਹਨਾਂ ਨੂੰ ਵੀ ਪੀਆਰ ਨਹੀਂ ਮਿਲੇਗੀ, ਜਿਸ ਦੇ ਦੌਰਾਨ ਉਹਨਾਂ ਨੂੰ ਵੀ ਅਮਰੀਕਾ ਛੱਡ ਕੇ ਆਪਣੇ ਦੇਸ਼ ਭਾਰਤ ਵਿੱਚ ਵਾਪਸ ਜਾਣਾ ਚਾਹੀਦਾ। ਹੁਣ ਤੁਸੀਂ ਦੇਖੋ ਕਿ ਇਹ ਕਿਹੋ ਜਿਹੀ ਗੱਲ ਹੈ। ਪਹਿਲਾਂ ਤਾਂ ਆਪਣੇ ਪੰਜਾਬ ਦੇ ਲੋਕ ਜ਼ਿਆਦਾ ਪੈਸਾ ਕਮਾਉਣ ਲਈ ਉੱਥੇ ਜਾਂਦੇ ਨੇ ਅਮਰੀਕਾ ਵਿੱਚ, ਅਤੇ ਅਮਰੀਕਾ ਨੂੰ ਹੁਣ ਤੁਸੀਂ ਦੇਖੋ ਕਿ ਉਹਨਾਂ ਦੇ ਰਾਸ਼ਟਰਪਤੀ ਨੇ ਇਹ ਵੱਡਾ ਐਲਾਨ ਕਰ ਦਿੱਤਾ ਹੈ ਕਿ ਤੁਸੀਂ ਸਾਡੇ ਦੇਸ਼ ਵਿੱਚ ਨਹੀਂ ਰਹਿ ਸਕਦੇ ਹੋ, ਜਿਸ ਦੇ ਦੌਰਾਨ ਉਹ ਫੇਰ ਆਪਣੇ ਭਾਰਤ ਵਿੱਚ ਵਾਪਸ ਹੀ ਆਉਂਦੇ ਹਨ। ਇਸ ਦੇ ਕਰਕੇ ਅਸੀਂ ਇਹ ਗੱਲ ਕਹਿ ਰਹੇ ਹਾਂ, ਚੈਨਲ ਰਾਹੀਂ ਵੀ ਅਪੀਲ ਕਰ ਰਹੇ ਹਾਂ ਕਿ ਜੇਕਰ ਆਪਦਾ ਘਰ ਤੁਹਾਡਾ ਗੰਦਾ ਹੈ ਤਾਂ ਉਹਨੂੰ ਛੱਡ ਕੇ ਤੁਸੀਂ ਗਵਾਂਢੀਆਂ ਦੇ ਘਰ ਨਾ ਜਾਓ, ਤੁਸੀਂ ਆਪਣੇ ਹੀ ਘਰ ਨੂੰ ਸਾਫ਼ ਸੁਥਰਾ ਬਣਾਓ ਤਾਂ ਕਿ ਤੁਸੀਂ ਆਪਣੇ ਘਰ ਵਿੱਚ ਹੀ ਬਿਨਾਂ ਕਿਸੇ ਝਿਜਕ ਤੋਂ, ਬਿਨਾਂ ਕਿਸੇ ਸ਼ਰਮਸ਼ਾਰ ਗੱਲ ਤੋਂ ਤੁਸੀਂ ਰਹਿ ਸਕੋ। ਪਰ ਤੁਸੀਂ ਦੇਖੋ ਕਿ ਅੱਜ ਦੇ ਲੋਕ, ਹੁਣ ਦੇ ਨੌਜਵਾਨ, ਹੁਣ ਦੇ ਮਾਂ-ਪਿਓ ਪਹਿਲਾਂ ਤਾਂ ਆਪਣੇ ਬੱਚਿਆਂ ਨੂੰ ਪੜ੍ਹਾਉਂਦੇ ਲਿਖਾਉਂਦੇ ਨੇ, ਬਾਅਦ ਵਿੱਚ ਆਪਣੀਆਂ ਜ਼ਮੀਨਾਂ ਨੂੰ ਵੇਚਦੇ ਨੇ, ਗਹਿਣੇ ਰੱਖਦੇ ਨੇ ਅਤੇ ਫਿਰ ਉਹਨਾਂ ਨੂੰ ਵਿਦੇਸ਼ਾਂ ਵਿੱਚ ਭੇਜਦੇ ਨੇ, ਜਿਸ ਦੇ ਦੌਰਾਨ ਉਹਨਾਂ ਦੁਆਰਾ ਇਹ ਸੋਚੀ ਜਾਂਦੀ ਗੱਲ ਹੈ ਕਿ ਸ਼ਾਇਦ ਸਾਡੇ ਬੱਚੇ ਹੁਣ ਜ਼ਿਆਦਾ ਤਰੱਕੀ ਕਰ ਜਾਣਗੇ, ਸ਼ਾਇਦ ਇਹਨਾਂ ਦਾ ਭਵਿੱਖ ਉਜਵਲ ਹੋ ਜਾਵੇਗਾ, ਪਰ ਨਹੀਂ, ਇਹ ਗੱਲ ਬਹੁਤ ਜ਼ਿਆਦਾ ਗਲਤ ਹੈ, ਕਿਉਂਕਿ ਤੁਹਾਨੂੰ ਪਹਿਲਾਂ ਹੀ ਦੱਸ ਚੁੱਕੇ ਹਾਂ ਵੀ ਜੇ ਆਪਦਾ ਘਰ ਗੰਦਾ ਹੈ ਤਾਂ ਉਸ ਨੂੰ ਹੀ ਸਾਫ਼ ਕਰੋ। ਹੁਣ ਤੁਸੀਂ ਦੇਖੋ ਕਿ ਜਿਹੜੇ ਸਾਡੇ ਦੇਸ਼ ਵਿੱਚ ਨੌਜਵਾਨਾਂ ਨੇ ਆਪਣੇ ਇਨਕਲਾਬ ਲਈ ਤਿਆਰੀਆਂ ਕਰਨੀਆਂ ਸੀ, ਆਪਣੀ ਆਜ਼ਾਦੀ ਦੀਆਂ, ਸਰਦਾਰ ਭਗਤ ਸਿੰਘ, ਸਰਦਾਰ ਊਧਮ ਸਿੰਘ ਵਰਗਿਆਂ ਵਰਗੀ ਜ਼ਿੰਦਗੀ ਜਿਉਣੀ ਸੀ, ਉਹ ਅੱਜ ਕੱਲ੍ਹ ਪੜ੍ਹਦੇ ਲਿਖਦੇ ਨੇ ਤੇ ਬਾਅਦ ਵਿੱਚ ਵਿਦੇਸ਼ਾਂ ਨੂੰ ਚਲੇ ਜਾਂਦੇ ਨੇ। ਪਰ ਇਹ ਗੱਲ ਬਹੁਤ ਜ਼ਿਆਦਾ ਗਲਤ ਹੈ। ਹੁਣ ਤੁਸੀਂ ਦੇਖੋ ਕਿ ਉਹਨਾਂ ਦੇ ਰਾਸ਼ਟਰਪਤੀ ਨੇ ਤਾਂ ਇਹ ਐਲਾਨ ਕਰ ਦਿੱਤਾ ਵੀ ਤੁਸੀਂ ਇੱਥੋਂ ਜਾਓ, ਪਰ ਉਹ ਹੁਣ ਆਪਣੇ ਭਾਰਤ ਵਾਪਿਸ ਹੀ ਤਾਂ ਆ ਰਹੇ ਨੇ ਨਾ। ਇਸ ਕਰਕੇ ਜੇਕਰ ਆਪਣਾ ਘਰ ਗੰਦਾ ਵੀ ਹੈ ਤਾਂ ਆਪਣੇ ਘਰ ਨੂੰ ਸਾਫ਼ ਰੱਖੋ ਅਤੇ ਉਸ ਵਿੱਚ ਹੀ ਰਹੋ, ਨਾ ਕਿ ਤੁਸੀਂ ਗਵਾਂਢੀਆਂ ਦੇ ਘਰ ਚਲੇ ਜਾਓ, ਕਿਉਂਕਿ ਆਪਣਾ ਘਰ ਆਪਣਾ ਹੀ ਹੁੰਦਾ ਹੈ। ਅਸੀਂ ਇਹ ਉਦਾਹਰਣ ਇਸ ਕਰਕੇ ਦਿੱਤੀ ਹੈ ਕਿਉਂਕਿ ਤੁਹਾਨੂੰ ਪਤਾ ਹੀ ਹੈ ਕਿ ਅੱਜ ਦੇ ਨੌਜਵਾਨ ਭਾਰਤ ਨੂੰ ਛੱਡ ਦਿੰਦੇ ਹਨ, ਕਿਉਂਕਿ ਉਹਨਾਂ ਦੁਆਰਾ ਇੱਥੇ ਕਿਹਾ ਗਿਆ ਹੈ ਕਿ ਭਾਰਤ ਵਿੱਚ ਨਸ਼ਾ ਹੈ, ਭਾਰਤ ਦੇ ਲੋਕ ਇਸ ਤਰ੍ਹਾਂ ਨੇ, ਇਸ ਤਰ੍ਹਾਂ ਨੇ, ਭਾਰਤ ਸਾਡਾ ਗੰਦਾ ਬਣ ਚੁੱਕਿਆ ਹੈ, ਪਹਿਲਾਂ ਵਾਲਾ ਪੰਜਾਬ ਨਹੀਂ ਰਿਹਾ। ਜਿਸ ਦੇ ਦੌਰਾਨ ਉਹ ਬਾਹਰ ਚਲੇ ਜਾਂਦੇ ਹਨ ਅਤੇ ਬਾਹਰ ਜਾ ਕੇ ਉਹਨਾਂ ਨੂੰ ਇੱਕ ਅਜਿਹਾ ਮਾਹੌਲ ਪ੍ਰਾਪਤ ਹੁੰਦਾ ਹੈ ਜਿਸ ਦੇ ਦੌਰਾਨ ਉਹਨਾਂ ਨੂੰ ਉਹ ਮਾਹੌਲ ਚੰਗਾ ਲੱਗਦਾ ਹੈ। ਪਰ ਜੇਕਰ ਉਹ ਇੱਥੇ ਰਹਿਣ ਤਾਂ ਉਹ ਮਾਹੌਲ ਇੱਥੇ ਵੀ ਸਥਾਪਿਤ ਕਰ ਸਕਦੇ ਨੇ, ਇੱਥੇ ਵੀ ਆਪਣੇ ਵੀ ਭਾਰਤ ਨੂੰ ਵਧੀਆ ਬਣਾ ਸਕਦੇ ਨੇ, ਨਾ ਕਿ ਉਹ ਉਸ ਦੇਸ਼ ਵਿੱਚ ਜਾਣ ਜਿੱਥੇ ਮਾਹੌਲ ਪਹਿਲਾਂ ਹੀ ਬਣਿਆ ਹੈ। ਹੁਣ ਤੁਸੀਂ ਦੇਖੋ ਕਿ ਡੋਨਾਲਡ ਟਰੰਪ ਨੇ ਤਾਂ ਆਪਣੇ ਦੇਸ਼ ਅਨੁਸਾਰ ਇਹ ਫੈਸਲਾ ਲੈ ਲੈਣਾ ਵੀ ਤੁਸੀਂ ਹੁਣ ਸਾਡੇ ਦੇਸ਼ ਵਿੱਚੋਂ ਜਾਓ, ਕਿਉਂਕਿ ਤੁਸੀਂ ਟੈਂਪਰੇਰੀ ਤੌਰ ਤੇ ਰਹਿ ਰਹੇ ਹੋ। ਜੇਕਰ ਉਹ ਪਹਿਲਾਂ ਹੀ ਨਾ ਜਾਂਦੇ, ਅੱਜ ਦੇ ਲੱਖਾਂ ਨੌਜਵਾਨ, ਅੱਜ ਦੇ ਸਾਡੇ ਲੱਖਾਂ ਨੌਜਵਾਨ ਜੋ ਪਹਿਲਾਂ ਹੀ ਵਿਦੇਸ਼ ਜਾ ਚੁੱਕੇ ਨੇ, ਜੇਕਰ ਉਹ ਨਾ ਜਾਂਦੇ ਤਾਂ ਅੱਜ ਨੂੰ ਸਾਡਾ ਜੋ ਭਾਰਤ ਹੈ, ਜੋ ਪੰਜਾਬ ਹੈ, ਉਹ ਪਹਿਲਾਂ ਨਾਲੋਂ ਜ਼ਿਆਦਾ ਸੁਧਰਿਆ ਹੋਣਾ ਸੀ। ਇਸ ਕਰਕੇ ਅਸੀਂ ਚੈਨਲ ਰਾਹੀਂ ਵੀ ਅਪੀਲ ਕਰਦੇ ਹਾਂ ਕਿ ਜੇਕਰ ਆਪਣਾ ਘਰ ਗੰਦਾ ਹੈ ਤਾਂ ਉਸ ਨੂੰ ਸਾਫ਼ ਕਰੋ, ਨਾ ਕਿ ਤੁਸੀਂ ਗਵਾਂਢੀਆਂ ਦੇ ਘਰ ਜਾ ਕੇ ਉੱਥੇ ਰਹਿਣ ਲੱਗ ਜਾਓ। ਬਿਨਾਂ ਕਿਸੇ ਝਿਜਕ ਤੋਂ ਤੁਸੀਂ ਆਪਣੇ ਘਰ ਰਹਿ ਸਕਦੇ ਹੋ। ਇਸ ਕਰਕੇ ਹੁਣ ਤੁਸੀਂ ਇਸ ਤੇ ਆਪਣਾ ਕਮੈਂਟ, ਆਪਣਾ ਵਿਚਾਰ ਜ਼ਰੂਰ ਲਿਖੋ।